ਜੀ ਹਾਂ, KINGZ VILLA ਇੰਨਾ ਕੁ ਜਾਇਜ਼ ਰੇਟ ਕਿ ਹੈਰਾਨ ਹੋ ਜਾਓਗੇ ਕਿ ਡਿਸਟ੍ਰਿਕਟ ਲੁਧਿਆਣਾ ਦੇ ਸਾਹਨੇਵਾਲ ਵਿਖੇ ਵੀ ਅਜਿਹਾ ਬੈਂਕਟ ਹਾਲ, ਪਾਰਟੀ ਹਾਲ ਹੈਗਾ ਜਿਹੜਾ ਮਹਿਜ 19,999 ਰੁਪਏ ਦੇ ਵਿੱਚ ਤੁਹਾਨੂੰ ਆਪਣੀ ਜਗ੍ਹਾ ਰੈਂਟ ਆਊਟ ਕਰਦਾ with DJ, with lightning, with air condition, with table chair, with each and every stuff. ਜੀ ਹਾਂ, ਲੱਖ ਨਹੀਂ, ਪੌਣਾ ਲੱਖ ਨਹੀਂ, ਅੱਧਾ ਲੱਖ ਨਹੀਂ ਜਨਾਬ, 20,000 ਤੋਂ ਵੀ ਘੱਟ ਰੁਪਈਆਂ ਦੇ ਵਿੱਚ ਜੇਕਰ ਕਿਤੇ ਅਜਿਹੀਆਂ ਫੈਸਿਲਿਟੀਆਂ ਮਿਲਦੀਆਂ ਨੇ ਤਾਂ ਹੋਰ ਤੁਹਾਨੂੰ ਚਾਹੀਦਾ ਕੀ ਹੈ? ਇੰਨਾ ਕੁ ਇਕਨੋਮਿਕਲ, ਇੰਨਾ ਕੁ ਜਾਇਜ਼ ਰੇਟ ਕਿ ਅੰਦਰ ਆ ਕੇ ਹੀ ਰੂਹ ਖੁਸ਼ ਹੋ ਜਾਂਦੀ ਹੈ, ਕਿਉਂਕਿ ਐਂਟਰ ਕਰਦਿਆਂ ਹੀ ਸੋਹਣੇ ਸ਼ੈਂਡਲਰਸ ਦੇ ਨਾਲ ਤੁਹਾਡਾ ਹੁੰਦਾ ਸਵਾਗਤ, ਸੋਹਣੇ ਗੁਲਦਸਤਿਆਂ ਦੇ ਨਾਲ ਪਤਾ ਲੱਗਦਾ ਹੈ ਕਿ ਕੀ ਕੁਝ ਹੈ KINGZ VILLA ਦੇ ਕੋਲ। ਸਟਾਲਸ ਦੀ ਗੱਲ ਹੋਵੇ, ਸਟਾਲਸ ਦੀ ਸਾਫ਼ ਸਫਾਈ ਸੰਭਾਲ ਦੀ ਗੱਲ ਹੋਵੇ ਜਾਂ ਸਟੈਂਡਿੰਗ ਟੇਬਲਸ ਦੀ ਹੋਵੇ ਗੱਲ, ਤਾਂ ਹਰ ਜਗ੍ਹਾ ਤੇ, ਜੀ ਹਾਂ, ਗਰਾਊਂਡ ਫਲੋਰ ਤੇ ਮੌਜੂਦ ਹਾਂ। ਜਸਟ ਜਿਸ ਤਰ੍ਹਾਂ ਹੀ ਐਂਟਰ ਕਰਦੇ ਹੋ, ਐਂਟਰ ਹੋਣ ਤੋਂ ਬਾਅਦ ਆ ਜਾਂਦਾ ਡਾਈਨਿੰਗ ਹਾਲ, ਤੇ ਉਹ ਤੁਹਾਨੂੰ ਦਿਖਾਉਂਦੇ ਆ ਕਿ ਡਾਈਨਿੰਗ ਹਾਲ ਇੰਨੀ ਕੁ ਜ਼ਿਆਦਾ ਪੋਜ਼ਿਟਿਵ ਵਾਈਬਸ ਨਾਲ ਭਰਪੂਰ ਹੈ ਕਿ ਅੰਦਰ ਆਉਂਦਿਆਂ ਹੀ ਰੂਹ ਖੁਸ਼ ਹੋ ਜਾਂਦੀ ਹੈ। ਜੀ ਹਾਂ, ਖਾਣ ਪੀਣ ਦੇ ਲਈ ਸਟਾਲ ਹੁੰਦੇ ਨੇ ਅੱਡ ਅੱਡ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਰ ਚੀਜ਼ ਇੱਕ ਮੈਨੇਜਡ ਵੇ ਦੇ ਨਾਲ ਰੱਖੀ ਗਈ ਹੈ ਤੇ ਕਿਵੇਂ ਤੁਹਾਡੇ ਵਾਸਤੇ ਟੇਬਲ, ਜੀ ਹਾਂ, ਅੱਡ ਅੱਡ ਟੇਬਲਸ ਲੱਗੇ ਹੋਏ ਨੇ with purple cloth and white chairs, 6-6 ਇੱਕ ਇੱਕ ਟੇਬਲ ਤੇ, ਤਾਂ ਕਿ ਇੱਥੇ ਬੈਠ ਕੇ ਆਰਾਮ ਨਾਲ ਆਪਣਾ ਖਾ ਪੀ ਸਕੋ। ਤੇ ਸੋਹਣੀ ਡੈਕੋਰੇਸ਼ਨ ਦੇ ਨਾਲ, ਸੋਹਣੇ ਵੇ ਦੇ ਨਾਲ ਹਰ ਚੀਜ਼ ਇੱਥੇ ਮੌਜੂਦ। ਵਾਸ਼ਰੂਮਸ ਤੱਕ ਇੱਥੇ ਅਵੇਲੇਬਲ ਨੇ, ਹੈਂਡ ਵਾਸ਼ ਤੱਕ ਅਵੇਲੇਬਲ ਨੇ, ਕਿਉਂਕਿ ਇੱਕ ਬੜੇ ਹੀ ਸਾਹਨੇਵਾਲ ਦੇ ਪਿਆਰੇ ਇਨਸਾਨ ਦੇ ਵੱਲੋਂ ਬੜੇ ਪਿਆਰ ਦੇ ਨਾਲ ਤੁਹਾਡੇ ਵਾਸਤੇ, ਇੱਕ ਮੱਧ ਵਰਗ ਵਾਸਤੇ ਇਕਨੋਮਿਕਲ ਵੇ ਦੇ ਨਾਲ ਤਿਆਰ ਕੀਤਾ ਗਿਆ ਇਹ ਕੋਹਿਨੂਰ ਮਾਰਕੀਟ ਦੇ ਵਿਖੇ KINGZ VILLA। ਹੁਣ ਦਿਖਾਉਂਦੇ ਹਾਂ ਤੁਹਾਨੂੰ ਕੀ ਕੁਝ ਹੈ ਇਹਦੇ ਫਸਟ ਫਲੋਰ ਤੇ, ਦੇਖ ਕੇ ਅੱਖਾਂ ਖੁੱਲੀਆਂ ਰਹਿ ਜਾਣਗੀਆਂ। KINGZ VILLA ਦੇ ਗਰਾਊਂਡ ਫਲੋਰ ਤੋਂ ਬਾਅਦ ਹੁਣ ਪਹੁੰਚੇ ਹਾਂ ਥੋੜ੍ਹੀ ਜਿਹੀਆਂ ਪੌੜੀਆਂ ਚੜ੍ਹ ਕੇ ਫਸਟ ਫਲੋਰ ਤੇ। ਜਿਸ ਤਰ੍ਹਾਂ ਫਸਟ ਫਲੋਰ ਤੇ ਆਉਂਦੇ ਹੋ, ਪਾਰਟੀ ਹਾਲ, ਜੀ ਹਾਂ, ਪਰਸਨਲ ਸਪੇਸ ਕਿਸੇ ਕਿਸੇ ਨੂੰ ਚਾਹੀਦੀ ਹੁੰਦੀ ਹੈ, ਤਾਂ ਫਿਰ ਦੇਖ ਸਕਦੇ ਹੋ ਕਿ ਇੱਥੇ ਵੈਲ ਮੈਨੇਜ ਵੇ ਦੇ ਨਾਲ ਟੇਬਲਸ ਪਏ ਹੋਏ ਨੇ, ਸੋਫਾ ਪਏ ਹੋਏ ਆ, ਚੇਅਰਸ ਪਈਆਂ ਹੋਈਆਂ ਨੇ, ਜਿੱਥੇ ਬਹਿ ਕੇ ਬੰਦਾ ਕੁਝ ਆਪਣੀਆਂ ਗੱਲਾਂ ਬਾਤਾਂ ਕਰ ਸਕਦਾ ਹੈ। ਸੋ ਪਾਰਟੀ ਹਾਲ ਦੇ ਵਿੱਚ ਇੱਕ ਸਾਈਡ ਤੇ ਪਰਸਨਲ ਸਪੇਸ ਵੀ ਨਜ਼ਰ ਆ ਰਹੀ ਹੈ ਤੁਹਾਨੂੰ ਬਹਿਣ ਵਾਸਤੇ, ਕੋਈ ਜ਼ਰੂਰੀ ਖਾਂਦੇ ਪੀਂਦੇ ਹੋਇਆਂ ਗੱਲਬਾਤ ਕਰਨ ਵਾਸਤੇ। ਤੇ ਨਾਲ ਦਾ ਦਿਖਾ ਦਿੰਦੇ ਹਾਂ ਤੁਹਾਨੂੰ, ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਬਣਾਇਆ ਗਿਆ, ਬਹੁਤ ਹੀ ਪਿਆਰ ਨਾਲ ਸੋਹਣੇ ਤਰੀਕੇ ਨਾਲ ਤਿਆਰ ਕੀਤਾ ਹੋਇਆ ਇਹ ਪਾਰਟੀ ਹਾਲ। ਜੀ ਹਾਂ, KINGZ VILLA ਦਾ ਫਸਟ ਫਲੋਰ ਦਾ ਪਾਰਟੀ ਹਾਲ 100 ਤੋਂ ਜ਼ਿਆਦਾ ਪੈਕਸ, ਜੀ ਹਾਂ, 100 ਤੋਂ ਜ਼ਿਆਦਾ ਪਰਸਨਸ ਨੂੰ ਕਰਦਾ ਅਕੋਮੋਡੇਟ ਤੇ ਖਾਣ ਪੀਣ ਦੇ ਵੀ ਪ੍ਰਬੰਧ ਹੋਣਗੇ ਸਾਰੇ, ਕਿਉਂਕਿ ਜਦੋਂ ਵੇਟਰ ਸਰਵਿਸ ਹਾਜ਼ਰ ਹੋਣਗੇ ਤਾਂ ਫਿਰ ਸਮਾਨ ਉੱਪਰ ਥੱਲੇ ਤਾਂ ਆਉਂਦਾ ਹੀ ਰਹਿਣਾ। ਤੁਹਾਨੂੰ ਦਿਖਾ ਦਿੰਨੇ ਆ ਕਿ ਏਅਰ ਕੰਡੀਸ਼ਨ ਕਿੰਨੇ ਲੱਗੇ ਹੋਏ ਨੇ। ਹਰ ਅੱਡ ਅੱਡ ਵਾਲ ਤੇ ਤੁਸੀਂ ਵੱਡੇ ਏਅਰ ਕੰਡੀਸ਼ਨ ਸਪਲਿਟ ਏਸੀ ਦੇਖ ਸਕਦੇ ਹੋ, ਜਿਹੜੇ ਕਿ ਗਰਮੀ ਦੇ ਵਿੱਚ ਤੁਹਾਨੂੰ ਠੰਡਕ ਦਾ ਅਹਿਸਾਸ ਕਰਾਉਣਗੇ। ਖਾਂਦੇ ਪੀਂਦਿਆਂ ਕਈ ਵਾਰ ਗਰਮੀ ਆ ਜਾਂਦੀ ਹੈ ਤਾਂ ਇਹਨਾਂ ਨੇ ਏਸੀਆਂ ਨੇ ਪਸੀਨਾ ਨਹੀਂ ਆਉਣ ਦੇਣਾ ਤੇ ਵਾਜਬ ਰੇਟ ਦੇ ਵਿੱਚ ਜਦੋਂ ਇੱਕ ਆਮ ਪਰਿਵਾਰ ਆ ਕੇ ਇੱਥੇ ਖਾਸ ਫੀਲਿੰਗ ਲਊਗਾ, ਇੱਥੇ ਆ ਕੇ ਆਪਣਾ ਫੰਕਸ਼ਨ ਕਰੂਗਾ, ਵਿਆਹ ਸ਼ਾਦੀ ਪਾਰਟੀ ਕਰੂਗਾ, ਤਾਂ ਉਹਨੂੰ ਵਾਕਈ ਮਹਿਸੂਸ ਹੋਊਗਾ ਕਿ ਮਹਿਜ਼ 19,999 ਰੁਪਏ ਦੇ ਵਿੱਚ ਇੰਨੀ ਸ਼ਾਨਦਾਰ ਪਾਰਟੀ, ਇੰਨਾ ਸ਼ਾਨਦਾਰ ਫੰਕਸ਼ਨ ਸ਼ਾਇਦ ਡਿਸਟ੍ਰਿਕਟ ਲੁਧਿਆਣੇ ਦੇ ਵਿੱਚ ਕੋਈ ਸੋਚ ਵੀ ਨਹੀਂ ਸਕਦਾ, ਹੋਣਾ ਤਾਂ ਕੀ ਹੈ। ਸੋ ਬੜੀ ਪਿਆਰੀ ਸਟੇਜ ਦੇਖ ਸਕਦੇ ਹੋ, ਕਪਲ ਦੇ ਬਹਿਣ ਵਾਸਤੇ ਸੋਫਾ ਲੱਗਿਆ ਹੋਇਆ ਡਬਲ ਵਾਲਾ, ਇੱਥੇ ਬੈਠ ਸਕਦੇ ਹੋ, ਸ਼ਗਨ ਵਗੈਰਾ ਪਾਉਣ ਵਾਸਤੇ ਘੁੰਮ ਫਿਰ ਸਕਦੇ ਹੋ। ਪਿੱਛੇ ਫਲਾਵਰਸ ਦੇ ਨਾਲ ਇੱਕ ਤਰ੍ਹਾਂ ਨਾਲ ਪੂਰੀ ਬਿਊਟੀਫਿਕੇਸ਼ਨ ਕੀਤੀ ਗਈ ਹੈ। ਫਿਰ ਆਪਣਾ ਸਾਈਡ ਤੇ ਬਹਿ ਸਕਦੇ ਹੋ। ਜੇ ਡੀਜੇ ਹੈ, ਡੀਜੇ ਦੇ ਸਾਊਂਡ ਤੇ ਧੁਨਾਂ ਤੇ ਨੱਚਣਾ ਹੈ ਤਾਂ ਇੱਥੇ ਡੀਜੇ ਦਾ ਪ੍ਰਬੰਧ ਵੀ ਹੋ ਜਾਵੇਗਾ, ਉਹ ਵੀ ਇਹਨਾਂ ਦਾ ਆਪਣਾ ਹੀ ਹੈ। ਤੇ ਨਾਲ ਦੇ ਨਾਲ ਸੋਫੇ ਦੇਖ ਸਕਦੇ ਹੋ, ਕਰਟਨਸ ਦੇਖ ਸਕਦੇ ਹੋ, ਲਾਈਟਨਿੰਗ, ਏਅਰ ਕੰਡੀਸ਼ਨ ਤੇ ਜੀ ਹਾਂ, ਸਾਫ਼ ਸੁਥਰੇ ਕੱਪੜੇ ਵਾਲੀਆਂ ਵਾਈਟ ਤੇ ਪਰਪਲ ਦੇ ਵਿੱਚ ਕੁਰਸੀਆਂ ਪਈਆਂ ਹੋਈਆਂ ਨੇ। 100 ਦੇ ਕਰੀਬ ਪੈਕਸ ਪਰਸਨ ਇੱਥੇ ਆਰਾਮ ਨਾਲ ਬਹਿ ਸਕਦੇ ਆ ਤੇ ਹਰ ਤਰ੍ਹਾਂ ਦੇ ਨਾਲ ਸਾਫ਼ ਕਲੀਨ ਵਾਸ਼ਰੂਮ ਤੋਂ ਲੈ ਕੇ ਗਰਾਊਂਡ ਫਲੋਰ ਤੇ ਫਸਟ ਫਲੋਰ ਤੇ ਸਾਫ਼ ਸੁਥਰੇ ਵਾਸ਼ਰੂਮਾਂ ਤੋਂ ਲੈ ਕੇ ਹਰ ਚੀਜ਼ ਤੁਹਾਨੂੰ ਇੱਥੇ ਮਿਲੇਗੀ। ਸੈਕਿੰਡ ਫਲੋਰ ਤੇ ਵਾਸ਼ਰੂਮ ਅਵੇਲੇਬਲ ਹੈ, ਗਰਾਊਂਡ ਫਲੋਰ ਤੇ ਵਾਸ਼ਰੂਮ ਅਵੇਲੇਬਲ ਹੈ ਤੇ ਖਾਂਦਿਆਂ ਪੀਂਦਿਆਂ ਹੋਇਆਂ ਮੇਰੇ ਹਿਸਾਬ ਦੇ ਨਾਲ KINGZ VILLA ਇੱਕ ਅਜਿਹੀ ਛਾਪ ਛੱਡ ਰਿਹਾ ਹੈ, ਇੱਕ ਅਜਿਹੀ ਪਹਿਚਾਣ ਬਣ ਰਿਹਾ ਹੈ ਕਿ ਸਾਹਨੇਵਾਲ ਦੇ ਵਿਖੇ, ਤੁਹਾਨੂੰ ਮੈਂ ਫਿਰ ਦੱਸ ਦਿੰਦਾ, ਸਾਹਨੇਵਾਲ ਦੇ ਜਦੋਂ ਗੇਟ ਤੋਂ ਮੇਨ ਦਿੱਲੀ ਰੋਡ ਤੋਂ ਅੰਦਰ ਨੂੰ ਡੇਹਲੋਂ ਰੋਡ ਤੇ ਪੈਂਦੇ ਹੋ, 150 ਮੀਟਰ ਤੇ ਖੱਬੇ ਹੱਥ ਕੋਹਿਨੂਰ ਮਾਰਕੀਟ ਆਉਂਦੀ ਹੈ ਕੈਨਰਾ ਬੈਂਕ ਵਾਲੀ, ਉੱਥੇ ਲੈਫਟ ਸਾਈਡ ਤੇ ਕੱਦੋ ਕਲੀਨਿਕ ਦੇ ਨਾਲ ਕਾਰਨਰ ਤੇ ਹੀ ਹੈ KINGZ VILLA। ਇੱਕ ਪਿਆਰੇ ਇਨਸਾਨ ਵੱਲੋਂ ਬਣਾਇਆ ਗਿਆ ਅਜਿਹਾ ਪਿਆਰਾ ਬੈਂਕਟ ਹਾਲ, ਜੇ ਤੁਸੀਂ ਆਪਣੇ ਹਰ ਤਰ੍ਹਾਂ ਦੇ ਸੁੱਖ ਆਪਣੇ ਸਾਂਝੇ ਕਰ ਸਕਦੇ ਹੋ, ਪਾਰਟੀਆਂ ਕਰ ਸਕਦੇ ਹੋ, ਵਿਆਹ ਸ਼ਾਦੀਆਂ, ਬਰਥਡੇ ਪਾਰਟੀਆਂ, ਰਿਟਾਇਰਮੈਂਟ ਪਾਰਟੀਆਂ, ਜੋ ਤੁਸੀਂ ਕਰਨਾ ਚਾਹੁੰਦੇ ਹੋ ਵਾਜਬ ਰੇਟ ਤੇ 20,000 ਤੋਂ ਵੀ ਘੱਟ, ਮਹਿਜ 19,999 ਰੁਪਏ ਦੇ ਵਿੱਚ ਤੁਸੀਂ ਇੱਥੇ ਆ ਕੇ ਬੁਕਿੰਗ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਆਪਣੇ ਪਰਿਵਾਰ ਦੇ ਨਾਲ ਖੁਸ਼ੀਆਂ ਸਾਂਝੀਆਂ ਕਰ ਸਕਦੇ ਹੋ। KINGZ VILLA ਵਿਖੇ ਜਾਇਜ਼ ਰੇਟ ਦੇ ਵਿੱਚ ਇਕਨੋਮਿਕਲ ਵੇ ਦੇ ਨਾਲ ਤੁਸੀਂ ਪਾਰਟੀ ਫੰਕਸ਼ਨ ਤਾਂ ਕਰ ਹੀ ਸਕਦੇ ਹੋ ਤੇ ਬਹੁਤ ਘੱਟ ਰੇਟ ਦੇ ਵਿੱਚ ਇੱਥੇ ਰੂਮਸ ਵੀ ਅਵੇਲੇਬਲ ਨੇ। ਜੀ ਹਾਂ, ਦੋ ਨਹੀਂ, ਚਾਰ ਨਹੀਂ, 20 ਦੇ ਕਰੀਬ ਇੱਥੇ ਰੂਮਸ ਅਵੇਲੇਬਲ ਨੇ। ਹਰ ਫਲੋਰ ਤੇ ਚਾਰ ਚਾਰ ਰੂਮਸ ਨੇ ਤੇ ਤੁਹਾਨੂੰ ਨਜ਼ਰ ਵੀ ਲਵਾਉਂਦੇ ਆ ਕਿ ਕਿਹੋ ਜਿਹੇ ਰੂਮਸ ਨੇ ਇੱਥੇ ਅਵੇਲੇਬਲ KINGZ VILLA ਵਿਖੇ। ਬਿਲਕੁਲ ਹਾਈਜੀਨ, ਸਾਫ਼ ਸੁਥਰੇ, ਨਿਊਲੀ ਬਿਲਟ, ਫਲੋਰਿੰਗ ਇਹੋ ਜਿਹੀ ਕਿ ਦੇਖ ਕੇ ਮਜ਼ਾ ਆ ਜਾਵੇ। ਇੰਨੇ ਸੋਹਣੇ ਤਰੀਕੇ ਨਾਲ ਇੱਥੇ ਰੂਮਸ ਮਿਲਣਗੇ ਤੇ ਰੇਟ ਵੀ ਬਹੁਤ ਜ਼ਾਇਦ, ਜੀ ਹਾਂ, ਇਸ਼ਾਰਾ ਕਰ ਦੇਣਾ, ਮਹਿਜ਼ 1500 ਦੇ ਆਸ-ਪਾਸ ਇਸ਼ਾਰਾ ਕਰ ਦਿੱਤਾ ਹੈ, ਪਲੱਸ ਮਾਈਨਸ ਹੋ ਸਕਦਾ ਹੈ। ਸੋ ਰੂਮਸ ਦੇਖ ਸਕਦੇ ਹੋ, double bed with table, chair, with sofa, with ਸਾਫ ਸੁਥਰੇ ਵਾਸ਼ਰੂਮ, ਵਿਦ LCDs with ਨਾਲ ਤੁਸੀਂ ਸਕਰੀਨਸ ਦੇਖ ਸਕਦੇ ਹੋ। ਸਕਰੀਨਸ ਦੇ ਨਾਲ ਫੈਨ, AC split, ਹਰ ਚੀਜ਼ ਇੱਥੇ ਅਵੇਲੇਬਲ, ਪਾਣੀ ਵਗੈਰਾ ਦਾ ਪੂਰਾ ਪ੍ਰਬੰਧ, ਹਰ ਚੀਜ਼ ਹੈ ਇੱਥੇ ਤਿਆਰ, ਹਰ ਚੀਜ਼ ਹੈ ਇੱਥੇ ਮੌਜੂਦ ਤੁਹਾਡੇ ਵਾਸਤੇ। ਕਿੰਗਸ ਵਿਲਾ ਇੱਕ party, marriage parties, birthday parties, banquet hall ਤੇ ਨਾਲ ਦੇ ਨਾਲ ਇੱਕ ਅੱਛੇ ਰੂਮਸ, ਇਕਨੋਮਿਕਲ, ਸਸਤੇ ਪਰ ਸਾਫ ਸੁਥਰੇ, ਵਰਥ ਵੈਲਿਊ, ਵਰਥ ਮਨੀ ਵਾਲੇ, ਤੁਹਾਡੇ ਆਰਾਮ ਵਾਸਤੇ, ਤੁਹਾਡੇ ਠਹਿਰਾਣ ਵਾਸਤੇ ਵਧੀਆ ਕਮਰਿਆਂ ਦੇ ਨਾਲ ਕਿੰਗਸ ਵਿਲਾ, ਜੀ ਹਾਂ, ਤੁਹਾਡੀ ਸੇਵਾ 'ਚ ਹਾਜ਼ਰ। ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਮੇਨ ਦਿੱਲੀ GT road ਤੇ ਸਾਹਨੇਵਾਲ ਦਾ ਜਿਹੜਾ ਗੇਟ ਹੈ, ਉੱਥੇ ਲੈਂਡਮਾਰਕ ਹੈ, ਉੱਥੋਂ ਦੀ ਡੇਹਲੋਂ ਰੋਡ ਤੇ ਆਉਂਦੇ ਹੋ ਤਾਂ 150 ਮੀਟਰ ਤੇ ਖੱਬੇ ਹੱਥ ਕੈਨਰਾ ਬੈਂਕ, ਜੀ ਹਾਂ, ਕੋਹਿਨੂਰ ਮਾਰਕੀਟ ਕਿਹਾ ਜਾਂਦਾ ਹੈ, ਤਾਂ ਉੱਥੇ ਕੱਦੋ ਕਲੀਨਿਕ ਦੇ ਨਾਲ ਕਾਰਨਰ ਤੇ ਕਿੰਗਸ ਵਿਲਾ ਮੌਜੂਦ ਹੈ। ਤੁਹਾਡੇ ਵਾਸਤੇ AC rooms ਤੋਂ ਲੈ ਕੇ ਸਾਫ਼ ਸੁਥਰੇ, ਨਾਲ ਦੇ ਨਾਲ ਵਧੀਆ ਡਾਈਨਿੰਗ ਹਾਲ ਤੋਂ ਲੈ ਕੇ ਹਰ ਚੀਜ਼ ਹੈ ਮੌਜੂਦ। ਬੈਂਕਟ ਹਾਲ ਤੁਹਾਡੀਆਂ ਪਾਰਟੀਆਂ ਵਾਸਤੇ, ਮੈਰਿਜ ਪਾਰਟੀ, ਬਰਥਡੇ ਪਾਰਟੀਆਂ, ਹਰ ਤਰ੍ਹਾਂ ਦੇ ਤੁਹਾਡੇ ਸੁੱਖ 'ਚ ਹੁੰਦੇ ਨੇ ਸ਼ਰੀਕ, ਸੁੱਖ 'ਚ ਹੁੰਦੇ ਨੇ ਸ਼ਾਮਿਲ, ਕਿਉਂਕਿ ਤੁਹਾਡੇ ਵਾਸਤੇ ਹੀ ਲੈ ਕੇ ਆਏ ਨੇ ਕਿੰਗਸ ਵਿਲਾ ਇਸ ਤਰ੍ਹਾਂ ਦਾ ਇਕਨੋਮਿਕਲ ਰੂਮ ਤੇ ਇਕਨੋਮਿਕਲ ਰੈਂਟ ਦੇ ਨਾਲ, ਇਕਨੋਮਿਕਲ ਵੇ ਦੇ ਨਾਲ, ਜਾਇਜ਼ ਪੈਸਿਆਂ ਵਿੱਚ ਹਰ ਤਰ੍ਹਾਂ ਦੀ ਸੁਵਿਧਾ। ਸੋ ਜੁੜੇ ਹੋ ਦਾ ਸਾਹਨੇਵਾਲ ਪੋਸਟ ਦੇ ਨਾਲ। ਤੇ ਹੋਰ ਦੱਸ ਦਿੰਦੇ ਆ, ਜੇਕਰ ਦਾ ਸਾਹਨੇਵਾਲ ਪੋਸਟ ਇਸ ਖਬਰ ਨੂੰ ਦੇਖ ਕੇ ਆਉਂਦੇ ਹੋ ਤਾਂ ਤੁਹਾਡਾ ਖਾਸ ਤੌਰ ਤੇ ਓਨਰ ਵੱਲੋਂ ਰਿਸੈਪਸ਼ਨ ਤੇ ਪ੍ਰਾਈਸ ਲਿਸਟ ਵਿੱਚ ਮਾਣ ਵੀ ਕੀਤਾ ਜਾਊਗਾ। ਤਾਂ ਦਰਸ਼ਕੋ, ਉਡੀਕ ਕੀ ਰਹੇ ਹੋ, ਵੇਟ ਕੀ ਕਰ ਰਹੇ ਹੋ? ਸਰਦੀਆਂ ਨੇ ਤਾਂ ਵੀ ਆ ਜਾਓ, ਗਰਮੀਆਂ ਨੇ ਤਾਂ ਵੀ ਆ ਜਾਓ, AC ਲੱਗੇ ਨੇ, ਠੰਡਾ ਠੰਡਾ ਫੰਕਸ਼ਨ ਇੰਜੋਏ ਕਰੋ ਤੇ ਵਧੀਆ ਗਰਮ ਗਰਮ ਖਾਣਾ ਪੀਣਾ ਖਾਓ। ਧੰਨਵਾਦ ਤੁਹਾਡਾ ਦਾ ਸਾਹਨੇਵਾਲ ਪੋਸਟ ਨਾਲ ਜੁੜਨ ਦੇ ਲਈ।